ਆਪਾਂ ਇਹ ਦਸਮ ਗ੍ਰੰਥ ਘੋਖ ਰਹੇ ਹਾਂ। ਦਸਮ ਗ੍ਰੰਥ ਦੇ ਵਿੱਚ ਸ਼ੁਰੂ ਦੇ ਵਿੱਚ ਜਾਪ ਸਾਹਿਬ ਤੇ ਅਕਾਲ ਉਸਤਤ ਦੋ ਬਾਣੀਆਂ ਲਿਖ ਕੇ ਬਾਅਦ ਵਿੱਚ ਉਹਨਾਂ ਨੇ ਬਚਿੱਤਰ ਨਾਟਕ ਜਾਂ ਹੋਰ ਚੰਡੀ ਚਰਿੱਤਰ ਲਿਖੇ ਹੋਏ ਨੇ। ਉਹ ਜੋ ਪੁਰਾਤਨ ਹਿੰਦੂ ਜਾਂ ਸਨਾਤਨ ਮਤ ਦੇ ਗ੍ਰੰਥ ਨੇ, ਉਹਨਾਂ ਨੂੰ ਸੁਧਾਰ ਕੇ ਲਿਖਿਆ, ਤਾਂ ਕਿ ਜੇ ਕੋਈ ਸਿੱਖ ਧਰਮ ਬਾਰੇ ਜਾਣ ਰਿਹਾ, ਪੜ੍ਹ ਰਿਹਾ, ਸਿੱਖਿਆ ਲੈ ਰਿਹਾ, ਉਸ ਨੂੰ ਪੁਰਾਤਨ ਗ੍ਰੰਥ ਨਾ ਫੋਲਣੇ ਪੈਣ। ਉਹ ਸੁਧਾਈ ਕਰਕੇ ਇੱਥੇ ਇੱਕ ਜਗ੍ਹਾ ਹੀ ਸਾਰੇ ਗ੍ਰੰਥਾਂ ਦਾ ਗਿਆਨ ਦੇ ਤਾ। ਜਿਹੜਾ ਕੋਈ ਧਰਮ ਬਾਰੇ ਪੜ੍ਹਦਾ, ਸਿੱਖਿਆ ਲੈਂਦਾ, ਉਹਨੂੰ ਇਹਨਾਂ ਗ੍ਰੰਥਾਂ ਦਾ ਵੀ ਪਤਾ ਹੋਵੇ ਕਿ ਇਹ ਗ੍ਰੰਥ ਕੀ ਦੱਸਦੇ ਨੇ, ਕੀ ਲਿਖਦੇ ਨੇ। ਜਦੋਂ ਇਹ ਗ੍ਰੰਥਾਂ ਦੀ ਸੁਧਾਈ ਕਰਦੇ ਨੇ, ਗ੍ਰੰਥ ਸੁਧਾਰਾ ਕਰਦੇ ਨੇ, ਇਹਨਾਂ ਦੇ ਵਿੱਚ ਵੀ ਮੋਤੀ ਬਿਖਰੇ ਪਏ ਨੇ। ਮੋਤੀ ਮਤਲਬ ਗੁਰਬਾਣੀ ਦੇ ਵਿੱਚ ਤੁਕ ਆਉਂਦੀ ਆ ਵੀ ਮੋਤੀ ਮਾਰਗੀ ਬਿਖਰੇ ਅੰਧਾ ਨਿਕਸਿਆ ਜਾਏ, ਵੀ ਰਾਹ ਦੇ ਵਿੱਚ ਮੋਤੀ ਖੰਡਾ ਖੰਡਾ ਕੇ ਰੱਖੇ ਪਏ ਨੇ ਗੁਰਬਾਣੀ ਦੇ ਵਿੱਚ। ਜਿਹੜੇ ਤਾਂ ਅੰਨ੍ਹੇ ਨੇ, ਉਹ ਤਾਂ ਪੜ੍ਹ ਕੇ ਨਿਕਲ ਜਾਂਦੇ ਨੇ ਬਸ, ਉਹਨਾਂ ਨੂੰ ਕੋਈ ਭਾਅ ਨਹੀਂ। ਅੰਨ੍ਹੇ ਨੂੰ ਰਾਹ ਦੇ ਵਿੱਚ ਮੋਤੀ ਗਿਰਿਆ ਪਿਆ, ਉਹਨੂੰ ਕੀ ਭਾਅ, ਉਹਨੇ ਨਿਕਲ ਜਾਣਾ, ਟੱਪ ਜਾਣਾ ਉਵੇਂ। ਜਿਹੜਾ ਹੰਸ ਮਨ ਹੋਊਗਾ, ਜਿਹੜਾ ਗੁਰਬਾਣੀ ਦੀ ਖੋਜ ਕਰੂਗਾ, ਵਿਚਾਰ ਕੇ ਗੁਰਬਾਣੀ ਪੜ੍ਹੂਗਾ, ਉਹ ਉਹ ਮੋਤੀ ਚੁਗੂਗਾ, ਮਤਲਬ ਉਹਦੇ ਵਿੱਚ ਜਿਹੜੇ ਅਰਥ ਲੁਕੇ ਪਏ ਨੇ ਉਹ ਇਕੱਠੇ ਕਰੂਗਾ। ਜਦੋਂ ਇਹ ਗ੍ਰੰਥਾਂ ਦੀ ਸੁਧਾਈ ਕੀਤੀ, ਇਹਨਾਂ ਵਿੱਚ ਵੀ ਮੋਤੀ ਬਿਖਰੇ ਪਏ ਨੇ, ਸਾਨੂੰ ਖੋਜ ਵਿਚਾਰ ਕੇ ਪੜ੍ਹਨੀ ਪੈਣੇ ਆ ਇਹ, ਫਿਰ ਸਾਨੂੰ ਇਹ ਮੋਤੀ ਮਿਲਣਗੇ। ਹੁਣ ਇੱਥੇ ਸਾਨੂੰ ਚਿੱਤ ਦੇ ਅਰਥ ਮਿਲਦੇ ਨੇ। ਜਿਹੜੀ ਆਦਿ ਬਾਣੀ ਆ, ਉਹਦੇ ਵਿੱਚ ਮਨ ਹੀ ਵਰਤਿਆ ਹੋਇਆ ਸ਼ਬਦ, ਚਿੱਤ ਬਹੁਤ ਘੱਟ, ਇੱਕ ਅੱਧੀ ਵਾਰ ਵਰਤਿਆ ਹੋਣਾ। ਮਨ ਨੂੰ ਹੀ ਦੋ ਤਰੀਕਿਆਂ ਨਾਲ ਲਿਖਿਆ ਹੋਇਆ। ਜਿਹੜਾ ਸ਼ੁੱਧ ਮਨ ਆ, ਉਹਦੇ ਮੰਮੇ ਦੇ ਨੰਨੇ ਨੂੰ ਔਂਕੜ ਆ। ਜਿਹੜਾ ਸੰਸਾਰਿਕ ਮਨ ਆ, ਉਹ ਇਕੱਲਾ ਮਨ ਆ। ਪਰ ਦਸਮ ਦੀ ਬਾਣੀ ਦੇ ਵਿੱਚ ਮਨ ਨੂੰ ਉਸ ਤਰੀਕੇ ਨਾਲ ਨਹੀਂ ਲਿਖਿਆ ਹੋਇਆ, ਮਨ ਤੇ ਚਿੱਤ ਲਿਖਿਆ ਹੋਇਆ। ਇਹ ਮਨ ਤੇ ਚਿੱਤ ਹੁਣ ਦੋ ਨਹੀਂ ਹੈਗੇ। ਹੁਣ ਜਦੋਂ 24 ਅਵਤਾਰਾਂ ਤੋਂ ਬਾਅਦ ਪੰਨਾ 612 ਤੇ ਪੜ੍ਹਦੇ ਹਾਂ, ਮਨ ਚਿੱਤ ਕੈ ਕਰ ਸੇਵ ਤਬ ਰੀਝ ਹੈ ਗੁਰਦੇਵ। ਇੱਥੋਂ ਚਿੱਤ ਦੇ ਅਰਥ ਨਿਕਲਦੇ ਨੇ। ਇਹ ਮੋਤੀ ਬਿਖਰੇ ਪਏ ਨੇ, ਸਾਨੂੰ ਆਪ ਚੁਗਣੇ ਪੈਣੇ ਨੇ। ਕਹਿੰਦੇ ਜਦੋਂ ਮਨ, ਹੁਣ ਭਲਵਾਨ ਲੜਦੇ ਨੇ, ਉਹਨਾਂ 'ਚੋਂ ਇੱਕ ਚਿੱਤ ਹੁੰਦਾ, ਇੱਕ ਹਾਰਦਾ। ਐਵੇਂ ਜਿਹੜਾ ਮਨ ਆ, ਜਦੋਂ ਮਨ ਦੇ ਵਿੱਚ ਹਉਮੈ ਖਤਮ ਹੋ ਜਾਂਦੀ ਆ, ਮਨ ਹਾਰ ਜਾਂਦਾ, ਮਨ ਨੂੰ ਜਿੱਤ ਕੇ ਸੇਵ ਕਰਨੀ ਪੈਂਦੀ ਆ, ਮਤਲਬ ਫਿਰ ਸੱਚ ਦਾ ਗਿਆਨ ਇਕੱਠਾ ਕਰਨਾ ਪੈਂਦਾ, ਅਸਲੀਅਤ ਜਾਣਨੀ ਪੈਂਦੀ ਆ। ਤਬ ਰੀਝ ਹੈ ਗੁਰਦੇਵ, ਫਿਰ ਗੁਰਦੇਵ ਪ੍ਰਭਾਵਿਤ ਹੁੰਦਾ। ਰੀਝ ਦਾ ਮਤਲਬ ਇੰਪ੍ਰੈਸ ਹੁੰਦਾ, ਫਿਰ ਉਹ ਆਪਣਾ ਗਿਆਨ ਦਿੰਦਾ, ਗੁਰਦੇਵ ਨੇ ਗਿਆਨ ਦੇਣਾ। ਇੱਥੇ ਚਿੱਤ ਦੇ ਅਰਥ ਪਏ ਨੇ। ਚਿੱਤ ਕੋਈ ਵੱਖਰੀ ਆਈਡੈਂਟੀਟੀ ਨਹੀਂ ਹੈਗੀ, ਇਹ ਮਨ ਹੀ ਆ। ਇਹ ਮਨ ਦੇ ਵਿੱਚ ਜਦੋਂ ਹਉਮੈ ਖਤਮ ਹੋ ਜਾਣੀ ਆ, ਇਸ ਨੇ ਹੀ ਚਿੱਤ ਹੋ ਜਾਣਾ। ਚਿੱਤ ਮੀਨਜ਼ ਹਾਰ ਜਾਣਾ, ਹਾਰਿਆ ਹੋਇਆ, ਹਉਮੈ ਰਹਿਤ ਮਨ। ਇਸ ਨੂੰ ਗੋਬਿੰਦ ਸਿੰਘ ਜੀ ਚਿੱਤ ਕਹਿੰਦੇ। ਜਿਵੇਂ ਚੌਪਈ ਸਾਹਿਬ 'ਚ ਸ਼ੁਰੂ 'ਚ ਆਉਂਦਾ, ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਉੱਥੇ ਜੇ ਅਸੀਂ ਚਿੱਤ ਪੜ੍ਹਾਂਗੇ ਤਾਂ ਉਹਦਾ ਮਤਲਬ ਇਹ ਆ ਕਿ ਉਹ ਹਉਮੈ ਰਹਿਤ ਮਨ ਆ। ਉਹ ਹਉਮੈ ਰਹਿਤ ਮਨ ਦੀ ਇੱਛਾ ਜੋ ਵੀ ਅਸੀਂ ਤੇਰੇ ਨਾਲ ਮਿਲ ਜਾਈਏ, ਉਹ ਪੂਰੀ ਹੋਵੇ। ਸਾਨੂੰ ਆਪਣਾ ਹੱਥ ਦੇ ਕੇ, ਆਪਣਾ ਗਿਆਨ ਦੇ ਕੇ ਸਾਡੀ ਰੱਖਿਆ ਕਰ ਤੇ ਸਾਡੇ ਚਿੱਤ ਦੀ ਇੱਛਾ ਪੂਰੀ ਕਰ। ਇਹ ਐਵੇਂ ਅਰਥ ਖਿੰਡੇ ਪਏ ਨੇ, ਸਾਨੂੰ ਇਕੱਠੇ ਕਰਨੇ ਪੈਣਗੇ। ਇਹ ਉਦੋਂ ਹੋਣਗੇ ਜਦੋਂ ਅਸੀਂ ਖੋਜ ਵਿਚਾਰ ਕੇ ਗੁਰਬਾਣੀ ਪੜ੍ਹਾਂਗੇ। ਕਿਰਪਾ ਕਰਕੇ ਗੁਰਬਾਣੀ ਨੂੰ ਖੋਜ ਵਿਚਾਰ ਕੇ ਪੜ੍ਹੋ।